ਇਸ ਤਰ੍ਹਾਂ ਦੇ ਸਮਾਗਮ punjab ਦੇ ਵਿੱਚ ਬਹੁਤ ਸਮੇਂ ਬਾਅਦ ਦੇਖਣ ਨੂੰ ਮਿਲੇ ਨੇ, ਖੁਸ਼ੀਆਂ ਦੇ ਸਮਾਗਮ। ਜਦੋਂ ਸਕੂਲਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਹੈ, ਜਦੋਂ ਸ਼ਾਨਦਾਰ ਸਰਕਾਰੀ ਸਕੂਲ ਬਣ ਰਹੇ ਨੇ, ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਮਾਪੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਲਾ ਰਹੇ ਨੇ। ਬਹੁਤ ਦੇਰ ਬਾਅਦ ਦੇਖਿਆ punjab ਨੇ, ਪਹਿਲਾਂ ਕਦੇ ਦੇਖਿਆ ਨਹੀਂ ਸੀ, ਕਿਉਂਕਿ ਆਜ਼ਾਦੀ ਤੋਂ ਬਾਅਦ ਜਾਂ ਜਦੋਂ punjab ਬਣਿਆ, ਜੋ ਵੀ ਆਇਆ ਉਹਨੇ punjab ਨੂੰ ਲੁੱਟਣ ਦਾ ਕੰਮ ਹੀ ਕੀਤਾ। ਉਹ ਆਏ, ਪੰਜ ਸਾਲ ਲੁੱਟ ਕੇ ਚਲੇ ਜਾਂਦੇ ਸੀ। ਲੋਕ ਉਮੀਦ ਕਰ ਲੈਂਦੇ ਸੀ ਸ਼ਾਇਦ ਜਿਹੜੇ ਨਵੇਂ ਆਉਣਗੇ ਉਹ ਵਧੀਆ ਹੋਣਗੇ। ਉਹ ਉਹਨਾਂ ਤੋਂ ਵੀ ਵੱਧ ਲੁਟੇਰੇ ਨਿਕਲਦੇ ਸੀ। ਲੋਕ ਕਹਿੰਦੇ ਇਹਨਾਂ ਨਾਲ ਤਾਂ ਉਹੀ ਚੰਗੇ ਨੇ, ਉਹ ਫੇਰ ਫੇਰ ਦੁਬਾਰੇ ਉਹੀ ਆ ਜਾਂਦੇ ਸੀ। ਲੋਕਾਂ ਕੋਲੇ ਕੋਈ ਰਾਹ ਨਹੀਂ ਸੀ। ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲੇ, ਦੂਜੇ ਤੋਂ ਉਦੋਂ ਵੱਧ ਦੁਖੀ ਹੋ ਕੇ ਫੇਰ ਪਹਿਲੇ ਕੋਲੇ। ਤੁਸੀਂ ਦੋ ਹਜ਼ਾਰ ਬਾਈ ਦੇ ਵਿੱਚ ਐਸੀ ਸਫਾਈ ਕੀਤੀ ਕਿ ਅੱਜ ਤੱਕ ਆ ਜਿਹੜੇ ਵੱਡੇ ਵੱਡੇ ਆਪਣੇ ਆਪ ਨੂੰ ਕਹਾਉਂਦੇ ਲੀਡਰ, ਬਾਦਲ ਕੇ, ਕੈਪਟਨ ਕੇ, ਮਜੀਠੀਏ ਕੇ, ਕੈਰੋਂ ਹੋਰੀ, ਜੋ ਸਿੱਧੂ ਹੋਰੀ, ਭੱਠਲ, ਮਲੂਕਾ, ਐਸਾ ਝਾੜੂ ਫੇਰਿਆ ਕਿ ਅੱਜ ਅੱਜ ਤੱਕ ਉਹਨਾਂ ਨੇ ਦੋ ਹਜ਼ਾਰ ਬਾਈ ਤੋਂ ਬਾਅਦ ਆਪਦੇ ਘਰੇ ਝਾੜੂ ਵਾਲਿਆਂ ਨੂੰ ਇਹ ਕਹਿ ਰੱਖਿਆ ਕਿ ਪੋਚਾ ਲਾਇਆ ਕਰੋ, ਝਾੜੂ ਨਾ ਦਿਖਾਇਆ ਕਰੋ ਸਾਨੂੰ, ਸਾਨੂੰ ਦਿਲ ਨੂੰ ਘਾਉ ਮਾਉ ਜਿਹਾ ਹੁੰਦਾ ਝਾੜੂ ਦੇਖ ਕੇ, ਠੀਕ ਜਿਹਾ ਨਹੀਂ ਲੱਗਦਾ ਸਾਨੂੰ। ਪੋਚੇ ਲਾਉਣ ਲਾਤੇ ਤੁਸੀਂ। ਇਹ ਹਟ ਇਹ ਇਹ ਮੰਨ ਬੈਠੇ ਹੰਕਾਰ ਗਏ ਸੀਗੇ ਕਿ ਸਾਨੂੰ ਤਾਂ ਕੋਈ ਹਰਾ ਹੀ ਨਹੀਂ ਸਕਦਾ, ਬਸ ਅਸੀਂ ਹੋਣੇ ਹੁੰਨੇ ਆ, ਬਸ ਕਰ ਲੋ ਸਾਡਾ ਕੀ ਕਰਨਾ ਹੈ। ਮਜ਼ਾਕ ਕਰਦੇ ਸੀ ਸਾਨੂੰ, ਮਜ਼ਾਕ ਵੀ ਇਹ ਕਿੱਧਰੋਂ ਆ ਗਏ, ਲੈ ਇਹ ਕੋਈ ਪਾਰਟੀ ਹੈ, ਲੈ ਇਹਨਾਂ ਨੂੰ ਸਰਕਾਰ ਥੋੜੀ ਚਲਾਉਣੀ ਆਉਂਦੀ ਹੈ, ਇਹ ਤਾਂ ਅਸੀਂ ਚਲਾਉਂਦੇ ਹੁੰਦੇ ਆ। ਜਦੋਂ ਮੈਂ ਦੋ ਹਜ਼ਾਰ ਚੌਦਾਂ ਚ ਸੰਗਰੂਰ ਤੋਂ ਐਮਪੀ ਸੀਟ ਵਾਸਤੇ ਲੜਿਆ ਤਾਂ ਮੈਂ ਪੋਸਟਰ ਲਾਤੇ ਆਪਣੇ aam aadmi party ਵੱਲੋਂ, ਮਜ਼ਾਕ ਕਰਦੇ ਸੀ ਮੈਨੂੰ। ਸੁਖਦੇਵ ਸਿੰਘ ਢੀਂਡਸਾ ਸੀ ਉਸ ਵੇਲੇ ਖੜਾ ਮੇਰੇ ਵਿਰੁੱਧ, ਅਕਾਲੀ ਦਲ ਦਾ ਵੱਡਾ ਲੀਡਰ। ਉਹ ਕਹਿੰਦਾ ਇੱਕ ਸਟੇਜ ਤੇ, ਕਹਿੰਦਾ ਅੱਜ ਮੈਂ ਆਉਂਦਾ ਸੀ, ਇੱਕ ਕੰਧ ਤੇ ਭਗਵੰਤ ਮਾਨ ਦੀ ਫੋਟੋ ਵਾਲਾ ਪੋਸਟਰ ਲੱਗ ਕੇ ਦੇਖਿਆ, ਭਗਵੰਤ ਮਾਨ ਦੀ ਐਂ ਫੋਟੋ ਦੇਖ ਕੇ ਮੈਨੂੰ ਬਹੁਤ ਹਾਸਾ ਆਇਆ, ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ। ਮੈਂ ਕਿਹਾ ਫਿਰ ਢੀਂਡਸਾ ਸਾਹਿਬ ਤੀਹ ਅਪ੍ਰੈਲ ਨੂੰ ਵੋਟਾਂ ਪੈਣਗੀਆਂ, ਉਦੋਂ ਤੱਕ ਮੇਰੀ ਫੋਟੋ ਦੇਖ ਕੇ ਜਿੰਨਾ ਹੱਸਣਾ ਹੱਸ ਲਓ, ਜਦੋਂ ਰਿਜ਼ਲਟ ਆ ਗਿਆ ਉਹ ਤੋਂ ਬਾਅਦ ਸਾਰਾ ਟੱਬਰ ਮੇਰੀ ਫੋਟੋ ਦੇਖ ਕੇ ਰੋਇਆ ਕਰੋਗੇ ਸਾਰੀ ਉਮਰ। ਐਂ ਮਜ਼ਾਕ ਕਰਦੇ ਸੀ ਆਪਾਂ ਨੂੰ, ਰੋਂਦੇ ਨਾ ਹੁਣ। ਪਹਿਲਾਂ ਚੌਦਾਂ 'ਚ ਬਾਪੂ, ਉੱਨੀ 'ਚ ਪੁੱਤ, ਘਰੇ ਬਿਠਾਤੇ, ਪਬਲਿਕ ਨੇ ਬਿਠਾਏ ਨੇ, ਮੈਂ ਨਹੀਂ ਬਿਠਾਏ, ਪਬਲਿਕ ਨੇ। ਇਹਨਾਂ ਨੂੰ ਐ ਸੀ ਅਸੀਂ ਤਾਂ ਹਾਰਦੇ ਹੀ ਨਹੀਂ ਹੁੰਦੇ, ਜੇ ਹਾਰ ਜੀ ਅਸੀਂ ਰਾਜ ਸਭਾ ਚਲੇ ਜਾਂਦੇ ਹੁੰਦੇ ਆ, ਉਧਰ ਜਾਂਦੇ ਆ, ਫਿਰ ਉਧਰ ਦੀ ਚੋਰ ਮੋਰੀ ਬਣਾ ਰੱਖੀ ਆ ਉਧਰੋਂ ਦੀ।
ਮੈਂ ਕਹਿੰਦਾ ਰਿਹਾ, ਓਏ ਲੋਕ ਦੁਖੀ ਨੇ ਤੁਹਾਡੇ ਤੋਂ, ਓਏ ਮੈਂ ਜਾ ਕੇ ਆਉਣਾ ਲੋਕਾਂ 'ਚ ਰੋਜ਼, ਓਏ ਲੋਕ ਮੁੱਠੀਆਂ 'ਚ ਥੁੱਕੀ ਫਿਰਦੇ ਨੇ, ਬੱਦਲਬਾਈ ਠੀਕ ਨਹੀਂ ਹੈਗੀ, ਤੁਸੀਂ ਨਾ ਜਿੱਦ ਕਰੋ, ਲੋਕ ਹੋਰ ਸੋਚੀ ਫਿਰਦੇ ਨੇ, ਤੁਸੀਂ ਨਾ ਜੀ। ਕਹਿੰਦੇ ਭਗਵੰਤ ਮਾਨ ਨੂੰ ਤਾਂ ਸੁਣਨ ਆਉਂਦੇ ਨੇ, ਵੋਟਾਂ ਥੋੜ੍ਹੀ ਪਾਉਂਦੇ ਨੇ। ਤੇ ਜਦੋਂ ਢਾਈ ਢਾਈ ਲੱਖ ਤੇ ਸਿੱਟੇ, ਕਹਿੰਦੇ ਹਾਂ ਯਾਰ ਵੋਟਾਂ ਹੀ ਪਾਉਂਦੇ ਨੇ। ਇਹਨੂੰ ਯਕੀਨ ਹੀ ਨਹੀਂ ਆਇਆ ਇਹਨਾਂ ਨੂੰ। ਹੁਣ ਵੀ ਇਸੇ ਕਰਕੇ ਲੜਦੇ ਮੇਰੇ ਨਾਲ, ਮੈਨੂੰ ਗਾਲਾਂ ਕੱਢੀ ਜਾਂਦੇ ਰਹਿੰਦੇ ਆ। ਕੋਈ ਇਸ ਗੱਲ ਤੇ ਨਹੀਂ ਕਿ ਅਸੀਂ ਹਾਰ ਗਏ ਜਾਂ, ਬਸ ਇਸ ਗੱਲ ਦਾ ਦੁੱਖ ਹੈ ਕਿ ਆਮ ਘਰਾਂ ਦੇ ਮੁੰਡੇ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ? ਇਹਨਾਂ ਕੁਰਸੀਆਂ ਤੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ। ਆਹ ਪੰਗਾ ਇਹਨਾਂ ਨੂੰ ਬਸ, ਆਹ ਆਹ ਦੁੱਖ ਹੈ ਇਹਨਾਂ ਨੂੰ ਬਸ ਕਿ ਆਮ ਘਰਾਂ ਦੇ ਮੁੰਡੇ ਕਿਉਂ ਬਣ ਗਏ। ਤੁਹਾਡੇ ਚੋਂ ਵੀ ਹਜੇ ਬਣਨੇ ਆ, ਹੋਰ ਬਣਨੇ ਆ ਹਜੇ ਤਾਂ। aam aadmi party ਹੈ, ਆਮ ਆਦਮੀਆਂ ਨੂੰ ਮੌਕਾ ਦਿੰਦੀ ਹੈ, ਜਿਹੜਾ ਮਿਹਨਤ ਕਰੂਗਾ ਆਜੋ ਅੱਗੇ। ਚੇਅਰਮੈਨ ਲਾਏ ਨੇ ਬਹੁਤ ਸਾਰੇ ਮੁੰਡੇ, ਹੁਣ ਨਵੇਂ ਯੰਗ ਮੁੰਡੇ, ਕਰੋ ਵੀ ਕੀ ਗੱਲ, ਸਾਡੇ ਧੀਆਂ ਪੁੱਤਾਂ ਨੂੰ ਚੇਅਰਮੈਨ ਵਾਲੀਆਂ ਕੁਰਸੀਆਂ ਤੇ ਬਹਿਣਾ ਨਹੀਂ ਆਉਂਦਾ? ਇਹਨਾਂ ਦੇ ਧੀਆਂ ਪੁੱਤ ਹੀ ਬਹਿ ਸਕਦੇ ਆ, ਇਹਨਾਂ ਦੇ ਰਿਸ਼ਤੇਦਾਰ ਹੀ ਬਹਿ ਸਕਦੇ ਆ ਬਸ। ਇਹ ਬਦਲਾਅ ਹੈ। ਬੜਾ ਕੁਝ ਸਮਾਨ ਨਿਕਲ ਰਿਹਾ ਹੈ, ਆਉਣ ਵਾਲੇ ਦਿਨਾਂ 'ਚ ਤੁਸੀਂ ਧਮਾਕੇ ਦੇਖੋਗੇ। ਵਾਹ, ਆਪਦੇ ਆਪ ਨੂੰ ਖਾਨਦਾਨੀ ਕਹਾਉਣ ਵਾਲੇ ਕਿਵੇਂ ਸਰਕਾਰਾਂ ਦੀਆਂ ਪਾਵਰਾਂ ਵਰਤ ਕੇ ਆਪ ਸਹੂਲਤਾਂ ਘਰ ਵਾਸਤੇ ਲਈਆਂ ਹੋਈਆਂ ਨੇ, ਪੰਜਾਬ ਦੇ ਕਿਸੇ ਘਰ ਵਾਸਤੇ ਨਹੀਂ, ਆਪਦੇ ਘਰਾਂ ਵਾਸਤੇ, ਆਪਦੇ ਬਿਜ਼ਨਸਾਂ ਵਾਸਤੇ ਸਹੂਲਤਾਂ ਸਰਕਾਰ ਤੋਂ। ਸਮਾਨ ਕੱਢ ਰਹੇ ਹਾਂ, ਦੋ ਚਾਰ ਦਿਨਾਂ 'ਚ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਕੀ ਕੀ ਹੋਇਆ। ਇਹਨਾਂ ਨੇ ਨਿੰਦਣਾ ਹੀ ਨਿੰਦਣਾ ਮੈਨੂੰ। ਜਦੋਂ ਸਾਰੇ ਐਮ ਐਲ ਏਆਂ ਦੀਆਂ ਪੈਨਸ਼ਨਾਂ, ਛੇ ਛੇ ਪੈਨਸ਼ਨਾਂ ਕਈ ਲੈਂਦੇ ਸੀ, ਛੇ ਪੈਨਸ਼ਨਾਂ। ਜਦੋਂ ਐਮ ਐਲ ਏ ਬਣ ਜੇ ਨਾ ਇੱਕ ਪਹਿਲੀ ਵਾਰ, ਪਚੱਤਰ ਹਜ਼ਾਰ ਰੁਪਈਆ ਉਹਦੀ, ਮਤਲਬ ਪਹਿਲਾਂ ਤਾਂ ਤਨਖਾਹ ਹੈ ਉਹਦੀ, ਜੇ ਉਹ ਇੱਕ ਵਾਰ ਬਣ ਕੇ ਦੁਬਾਰਾ ਨਹੀਂ ਬਣਿਆ, ਪਚੱਤਰ ਹਜ਼ਾਰ ਰੁਪਈਆ ਉਹਦੀ ਪੈਨਸ਼ਨ ਹੈ ਸਾਰੀ ਉਮਰ ਦੀ। ਜੇ ਉਹ ਦੋ ਵਾਰੀ ਐਮ ਐਲ ਏ ਬਣ ਗਿਆ, ਫਿਰ ਉਹਦੀ ਤਨਖਾਹ ਮਿਲੀ ਜਾਊਗੀ। ਫਰਜ਼ ਕਰ ਲਓ ਉਹ ਪੰਜ ਵਾਰੀ ਐਮ ਐਲ ਏ ਬਣ ਗਿਆ ਤੇ ਛੇਵੀਂ ਵਾਰੀ ਜਾਂ ਹਾਰ ਗਿਆ ਜਾਂ ਉਹਦੀ ਪਾਰਟੀ ਨੇ ਟਿਕਟ ਨਹੀਂ ਦਿੱਤੀ, ਤਾਂ ਪਤਾ ਉਹਨੂੰ ਕਿੰਨੇ ਪੈਸੇ ਮਿਲਦੇ ਪੰਜ ਵਾਰ ਵਾਲੇ ਨੂੰ? ਪੌਣੇ ਤਿੰਨ ਲੱਖ। ਬਾਦਲ ਸਾਹਿਬ ਅੱਠ ਵਾਰੀ ਜਿੱਤੇ, ਐਤਕੀ ਹਾਰ ਗਏ। ਤੁਹਾਨੂੰ ਪਤਾ ਉਹਨਾਂ ਦੀ ਪੈਨਸ਼ਨ ਕਿੰਨੀ ਬਣਦੀ ਹੈ? ਪੌਣੇ ਪੰਜ ਲੱਖ। ਕਈਆਂ ਨੂੰ ਤਾਂ ਹਾਰ ਕੇ ਫਾਇਦਾ ਸੀ ਵੀ ਵੱਧ ਮਿਲਣਗੇ। ਪੌਣੇ ਪੰਜ ਲੱਖ ਪੈਨਸ਼ਨ ਯਾਰ, ਹਰ ਵਾਰ ਦੀ ਪੈਨਸ਼ਨ ਅਲੱਗ। ਲੋਕ ਤਨਖਾਹ ਨੂੰ ਤਰਸ ਜਾਂਦੇ, ਲੋਕ ਬੁਢਾਪਾ ਪੈਨਸ਼ਨ ਨੂੰ ਤਰਸ ਜਾਂਦੇ ਆ। ਆਉਣ ਸਾਰ ਮੈਂ ਤਾਂ ਆ ਕੇ ਸਿੱਧਾ ਕਹਿਤਾ, ਇੱਕ ਮਿਲੂਗੀ, ਲੈਣੀ ਹੈ ਲਓ, ਨਹੀਂ ਮੈਂ ਇਹਦੇ ਵੀ ਕਾਟਾ ਮਾਰ ਦੂੰ। ਕਹਿੰਦੇ ਚੱਲ ਇਹ ਨਾ ਇੱਕ ਤਾਂ ਰੱਖ ਲੈ, ਇੱਕ ਤਾਂ ਰੱਖ ਲੈ।
ਮੈਂ ਕਿਹਾ ਊਂ ਤਾਂ ਹੱਥ ਬੰਨ੍ਹ ਕੇ ਜਾਂਦੇ ਹੋ ਲੋਕਾਂ 'ਚ, ਸੇਵਾ ਦਾ ਮੌਕਾ ਦਿਓ ਜੀ, ਤੇ ਸੇਵਾ ਦੀ ਪੈਨਸ਼ਨ ਥੋੜੀ ਹੁੰਦੀ ਹੈ। ਸੇਵਾ ਦੀ ਪੈਨਸ਼ਨ ਮਿਲੀ ਕਦੇ? ਊਂ ਤਾਂ ਕਹਿੰਦੇ ਰਾਜ ਨਹੀਂ ਸੇਵਾ, ਊਂ ਪੰਜ ਪੰਜ ਲੱਖ ਪੈਨਸ਼ਨ ਲੈਣੀਆਂ ਨੇ। ਆਉਣ ਸਾਰ ਕੀਤਾ ਕੰਮ। ਉਦੋਂ ਬਾਅਦ ਇਹਨਾਂ ਨੂੰ ਐਂ ਲੱਗਿਆ ਵੀ ਇਹ ਤਾਂ ਆਰਾ ਧਰ ਲਿਆ ਨੇ ਤਾਂ ਹੁਣ। ਮੈਂ ਕਿਹਾ ਆ ਜਾਓ ਫਿਰ। ਹੁਣ ਤੱਕ ਅਸੀਂ ਗਿਆਰਾਂ ਹਜ਼ਾਰ ਗਿਆਰਾਂ ਹਜ਼ਾਰ ਏਕੜ ਦੇ ਲਗਭਗ ਜ਼ਮੀਨ ਜਿਹੜੀ ਜਾਂ ਇਹਨਾਂ ਦੇ ਰਿਸ਼ਤੇਦਾਰਾਂ ਤੋਂ ਜਾਂ ਪੋਲੀਟੀਕਲ ਲੀਡਰਾਂ ਦੇ ਕੋਈ ਖਾਸ ਬੰਦਿਆਂ ਤੋਂ ਜਾਂ ਲੀਡਰਾਂ ਤੋਂ ਸਰ ਜਿਹੜੀ ਸ਼ਾਮਲਾ ਟਾਈਮ ਜ਼ਮੀਨ ਛ- ਛਡਵਾ ਚੁੱਕੇ ਹਾਂ, ਗਿਆਰਾਂ ਹਜ਼ਾਰ ਏਕੜ ਦੱਬ ਰੱਖੀ ਹੈ। ਚਾਰ ਸੌ ਦਸ ਸਕਾਰਪੀਓ ਗੱਡੀਆਂ ਤੇ ਦੂਜੀਆਂ ਵੱਡੀਆਂ ਗੱਡੀਆਂ ਫਿਲੌਰ ਦੀ ਅਕੈਡਮੀ 'ਚ ਪੰਜਾਬ ਪੁਲਿਸ ਨੂੰ ਦੇ ਕੇ ਆਏ, ਨਵੀਆਂ ਐਸਐਚਓ ਨੂੰ ਮਿਲਣਗੀਆਂ। ਉਹ ਜਿਹੜੀਆਂ ਗੱਡੀਆਂ ਮਿਲਣਗੀਆਂ, ਜਦੋਂ ਮੈਨੂੰ ਕਹਿੰਦੇ ਜੀ ਚਾਰ ਸੌ ਦਸ ਗੱਡੀਆਂ ਨੇ, ਮੈਂ ਕਿਹਨੂੰ ਦੇਣੀਆਂ? ਕਹਿੰਦੇ ਪੁਲਿਸ ਨੂੰ। ਮੈਂ ਪੁਲਿਸ ਦੇ ਵਿੱਚੋਂ ਦੱਸੋ ਕਿਹਨੂੰ ਦੇਣੀਆਂ ਨੇ? ਮੈਂ ਕਿਹਾ ਐਸਐਚਓ ਨੂੰ ਦਿਓ ਨਵੀਂ ਗੱਡੀ, ਕਿਉਂਕਿ ਭਜਾਉਣੀ ਤਾਂ ਉਹਨੂੰ ਪੈਂਦੀ ਹੈ ਨਾ ਕਿਸੇ ਨਾ ਕਿਸੇ ਦੇ ਮਗਰ। ਕੋਈ ਸਮਗਲਰ ਆ ਗਿਆ, ਕੋਈ ਗੋਲੀ ਚਲਾ ਕੇ ਭੱਜ ਗਿਆ, ਕੋਈ ਚੈਨੀ ਖੋਹ ਕੇ ਭੱਜ ਗਿਆ, ਗੱਡੀ ਤਾਂ ਉਹਨੂੰ ਭਜਾਉਣੀ ਪਊ ਨਾ ਐਸਐਚਓ ਨੂੰ। ਇਹ ਕੀ ਕਰਦੇ ਸੀ? ਗੱਡੀ ਪਹਿਲਾਂ ਤਾਂ ਐਸਪੀ ਨੂੰ ਦੇ ਦਿੰਦੇ ਸੀ, ਉਹ ਖਚਰਾ ਜੀ ਖਚਰਾ ਜੀ ਕਰਕੇ ਡੀਐਸਪੀ ਨੂੰ ਫੜਾ ਦਿੰਦਾ ਸੀ, ਉਹ ਹੋਰ ਰੱਚੜ ਜੀ ਕਰਕੇ ਅੱਗੇ ਥੱਲੇ ਹੋਰ ਥੋੜੇ ਅਫਸਰ ਨੂੰ। ਜਦੋਂ ਤੱਕ ਐਸਐਚਓ ਕੋਲ ਗੱਡੀ ਪਹੁੰਚਦੀ ਸੀ, ਚਾਰ ਬੰਦੇ ਧੱਕਾ ਲਾਉਂਦੇ ਸੀ, ਮੂਹਰਲਾ ਬੰਪਰ ਕਿਸੇ ਹੋਰ ਮਾਡਲ ਦਾ, ਮਗਰਲਾ ਬੰਪਰ ਕਿਸੇ ਹੋਰ ਮਾਡਲ ਦਾ, ਉਹ ਪਤਾ ਹੀ ਨਹੀਂ ਲੱਗਦਾ ਸੀ ਕੀ ਹੈ। ਉਹ ਮੈਂ ਕਿਹਾ ਗੱਡੀਆਂ ਨਵੀਆਂ ਇੱਧਰੋਂ ਤਾਹਾਂ ਨੂੰ ਦੇਣੀਆਂ ਸ਼ੁਰੂ ਕਰੋ। ਉਹਨਾਂ ਨੇ ਆਪਦੇ ਆਪਦੀਆਂ ਮੈਂ ਸਮੂਹ ਸਮ ਵਾਸਤੇ ਰੱਖੇ ਹੁੰਦੇ ਸੀ ਗੱਡੀਆਂ ਵੱਡੇ ਅਫਸਰਾਂ ਨੇ, ਕੋਈ ਜਵਾਕਾਂ ਨੂੰ ਛੱਡਣ ਵਾਸਤੇ ਰੱਖੀ ਹੈ ਗੱਡੀ। ਉਹ ਮੈਂ ਕਿਹਾ ਇਹ ਕੰਮ ਬੰਦ ਕਰੋ, ਥੱਲੇ ਦਿਓ ਜਿੱਥੇ ਪੁਲਿਸ ਨੂੰ ਚਾਹੀਦੀਆਂ। ਅੱਜ ਚਾਰ ਸੌ ਦਸ ਗੱਡੀਆਂ ਜਿਹੜੀਆਂ ਦੇ ਕੇ ਆਏ ਤਾਂ ਕਿ ਤੁਹਾਡੀ ਜਾਨ ਮਾਲ ਦੀ ਰਾਖੀ ਕਰ ਸਕੀਏ, ਤੁਹਾਨੂੰ ਸੁਖੀ ਜੀਵਨ ਬਤੀਤ ਹੋਣ ਕਰਨ ਦਾ ਮੌਕਾ ਮਿਲੇ। ਸਰਕਾਰਾਂ ਦਾ ਇਹੀ ਕੰਮ ਹੁੰਦਾ, ਹੋਰ ਕੀ ਹੁੰਦਾ? ਸਰਕਾਰਾਂ ਦਾ ਕੰਮ ਲੁੱਟਣਾ ਥੋੜੀ ਹੁੰਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ, ਲਿਆਓ ਵੀ ਇੱਧਰਲੇ ਪਾਸੇ ਵੀ ਲਿਆਓ ਵੀ ਇੱਧਰਲੇ ਪਾਸੇ ਵੀ ਲਿਆਓ ਵੀ, ਗੱਲ ਨਹੀਂ ਬਾਤ ਨਹੀਂ ਯਾਰ। ਇਹ ਤੋਂ ਪਹਿਲਾਂ ਇੱਦਾਂ ਹੀ ਕਰਦੇ ਰਹੇ ਆ। ਉਹ ਕੈਪਟਨ ਸਾਹਿਬ ਨੇ ਕੁੰਡਾ ਹੀ ਨਹੀਂ ਖੋਲਿਆ, ਉਹਨਾਂ ਨੇ ਮਹਿਲ ਦਾ ਕੁੰਡਾ ਹੀ ਨਹੀਂ ਖੋਲਿਆ ਪੰਜ ਸਾਲ। ਆਮ ਬੰਦਿਆਂ ਵਾਸਤੇ ਤੱਕ ਛੱਡੋ, ਆਪਦੇ ਐਮਐਲਏ ਵਾਸਤੇ ਨਹੀਂ ਖੋਲਿਆ ਕੁੰਡਾ, ਮਹਿਲ ਦਾ ਅੰਦਰੋਂ ਕੁੰਡਾ ਲਾ ਲਿਆ, ਉਹਨਾਂ ਨੂੰ ਪਤਾ ਵੀ ਨਹੀਂ ਲੱਗਿਆ। ਦੋ ਹਜ਼ਾਰ ਬਾਈ ਚ ਲੋਕਾਂ ਨੇ ਉਸੇ ਮਹਿਲ ਦਾ ਕੁੰਡਾ ਬਾਹਰੋਂ ਲਾਤਾ। ਜਦੋਂ ਕਹਿੰਦੇ ਲੋਕਾਂ ਕੋਲੇ ਜਾਣਾ ਚੱਲੀਏ, ਜਦੋਂ ਕੁੰਡਾ ਖੋਲਣ ਲੱਗੇ ਕਹਿੰਦੇ ਬਾਹਰੋਂ ਬੰਦ ਹੈ, ਕੌਣ ਕਰਕੇ? ਕਹਿੰਦੇ ਲੋਕ ਕਰ ਗਏ। ਤਾਂ ਹੁਣ ਜੇ ਤੁਸੀਂ ਲੋਕਾਂ ਕੋਲ ਨਹੀਂ ਜਾਓਗੇ, ਲੋਕ ਤੁਹਾਡੇ ਕੋਲ ਕਿਉਂ ਆਉਣਗੇ? ਵੀ ਠੇਕਾ ਲਿਆ ਤੁਹਾਡਾ, ਰਜਿਸਟਰੀ ਕਰਾਈ ਹੈ। ਸੋ ਇੱਥੇ ਆਪਣੇ ਕੀ ਕਰਤਾ ਸੀ ਹਾਲਾਤ, ਇਹਨਾਂ ਨੇ ਨੌਜਵਾਨਾਂ ਨੂੰ ਮੰਜ਼ਿਲ ਲੈਸ, ਏਮਲੈਸ ਬਣਾਤਾ ਸੀ, ਕੋਈ ਮੰਜ਼ਿਲ ਨਹੀਂ।
ਮਤਲਬ ਨੌਜਵਾਨ ਮੁੰਡੇ ਵਧੀਆ ਪੱਗ ਪੁੱਗ ਬੰਨ੍ਹ ਕੇ ਜਾ ਜੇ ਵਧੀਆ ਜੈਲ ਜੁਲ ਲਾ ਲਈ, ਉਹ ਤੋਂ ਬਾਅਦ ਗੱਡੀ ਵੀ ਸਟਾਰਟ ਕਰ ਲਈ, ਗੱਡੀ ਸਟਾਰਟ ਕਰਕੇ ਬੈਕ ਗੇਅਰ ਪਾ ਲਿਆ ਘਰੋਂ, ਬੈਕ ਗੇਅਰ ਪਾ ਕੇ ਕਲੱਚ ਛੱਡਤਾ, ਗੱਡੀ ਬੈਕ ਹੋਣ ਲੱਗੀ, ਉਦੋਂ ਤੱਕ ਪਤਾ ਨਹੀਂ ਹੁੰਦਾ ਸੀ ਵੀ ਜਾਣਾ ਕਿੱਥੇ ਹੈ। ਫਿਰ ਫੋਨ ਕਰਦੇ ਸੀ, ਗੁਰਮੇਲ ਕਿੱਥੇ ਆ? ਇੱਧਰ ਇੱਧਰ ਹੀ ਬੈਠਾ, ਚੱਲ ਮੈਂ ਆਇਆ ਨਾ ਤੇਰੇ ਕਰੀ ਇੱਧਰ। ਉਹ ਆ ਗਿਆ, ਤੂੰ ਕਿੱਥੇ ਆ? ਚੱਲੀਏ ਭੂਆ ਦੇ ਮੁੰਡੇ ਦਾ ਵਿਆਹ ਹੈ। ਕਿੱਥੇ? ਉਹ ਕਾਰਡ ਦੇਣ ਜਾਣਾ ਹੈ ਉਧਰ ਸੁਲਤਾਨਪੁਰ ਲੋਧੀ ਕਨੀ, ਚੱਲ ਚੱਲੀਏ, ਚੱਲ ਚੱਲ। ਸੂਰਜ ਛਪਾਉਂਦੇ ਫਿਰਦੇ ਰਹਿੰਦੇ ਸੀ ਬਸ। ਹੁਣ ਅਸੀਂ ਉਹਨਾਂ ਨੂੰ ਨੌਕਰੀਆਂ ਦੇ ਰਹੇ ਹਾਂ, ਔਰ ਨੌਕਰੀ ਮਿਲ ਰਹੀ ਹੈ ਸਿਰਫ ਨੰਬਰਾਂ ਤੇ ਆਧਾਰਿਤ, ਕੋਈ ਸਿਫਾਰਿਸ਼ ਨਹੀਂ। ਇੱਕ ਬੰਦਾ ਖੜਾ ਹੋ ਕੇ ਕਹਦੇ punjab ਚੋਂ ਕਿ ਆਹ ਨੌਕਰੀ ਲੈਣ ਲਈ ਮੈਨੂੰ ਇੱਕ ਰੁਪਈਆ ਦੇਣਾ ਪੈ ਗਿਆ ਜਾਂ ਮੈਨੂੰ ਸਿਫਾਰਿਸ਼ ਲਵਾਉਣੀ ਪੈ ਗਈ, ਨੋ। ਜਾਂ ਕੋਈ ਇਹੋ ਜਿਹਾ ਮੁੰਡਾ ਕੁੜੀ ਹੋ ਜੇ ਕਿ ਸੱਤ ਸੌ ਨੰਬਰਾਂ ਦਾ ਪੇਪਰ ਸੀ, ਮੇਰੇ ਛੇ ਸੌ ਅੱਸੀ ਆਏ ਸੀ, ਸਾਢੇ ਪੰਜ ਸੌ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਉਹਦਾ ਕਿਸੇ ਮੰਤਰੀ ਨਾਲ ਜਾਂ ਐਮ ਐਲ ਏ ਨਾਲ ਪਿਆਰ ਸੀ ਉਹਦੇ ਬਾਪੂ ਦਾ, ਤੇ ਉਹ ਉਹ ਲਵਾ ਗਿਆ ਸਿਫਾਰਿਸ਼ ਨਾਲ। ਨੋ, ਐਦਾਂ ਨਹੀਂ ਹੋਊਗਾ। ਭਾਵੇਂ ਇੱਕ ਘਰ 'ਚ ਤਿੰਨ ਕਰ ਲਓ, ਇੱਕ ਘਰ 'ਚ ਦੋ ਦੋ ਵੀ ਨੌਕਰੀਆਂ ਮਿਲੀਆਂ ਨੇ, ਦੋਨੇ ਭੈਣ ਭਾਈਆਂ ਨੇ ਪੜ੍ਹਾਈ ਕੀਤੀ, ਦੋਨਾਂ ਦਾ ਨਾਮ ਆ ਗਿਆ, ਮੈਰਿਜ ਦੋ ਦੇ ਦੇਣੇ। ਇੱਕ ਹੋਰ ਜਿਹੜੀ ਸਕੀਮ ਸ਼ੁਰੂ ਕੀਤੀ ਹੈ ਆਮ ਆਪ aam aadmi party ਸਰਕਾਰ ਤੁਹਾਡੇ ਦੁਆਰ। ਮੈਂ ਪਹਿਲੇ ਦਿਨ ਤੋਂ ਕਿਹਾ ਜੀ, ਕਹਿੰਦਾ ਸੀ ਯਾਰ ਵੋਟਾਂ ਤੋਂ ਪਹਿਲਾਂ ਵਾਲੇ ਭਾਸ਼ਣਾਂ 'ਚ ਵੀ ਕਹਿੰਦਾ ਸੀ ਵੀ ਆਹ ਦਫ਼ਤਰਾਂ 'ਚ ਸਾਡੇ ਬਜ਼ੁਰਗ ਜਿਹੜੇ ਖੱਜਲ ਖੁਆਰ ਹੁੰਦੇ ਨੇ, ਖੱਜਲ ਖੁਆਰੀਆਂ ਖਤਮ ਕਰ ਦੂੰਗਾ। ਉੱਥੇ ਜਾ ਕੇ ਧੱਕੇ ਖਾਂਦੇ ਆ। ਪਾਤਰ ਸਾਹਿਬ ਦਾ ਸ਼ੇਰ ਹੈ, ਪਿੰਡ ਵਿੱਚ ਜਿਹਦੇ ਗੱਡੇ ਚੱਲਦੇ ਹੁਕਮ ਅਤੇ ਸਰਦਾਰੀ, ਸ਼ਹਿਰ ਚ ਆ ਕੇ ਬਣ ਜਾਂਦੇ ਨੇ ਬੱਸ ਦੀ ਇੱਕ ਸਵਾਰੀ। ਪਿੰਡ 'ਚ ਕਹਿੰਦਾ ਕੌਣ ਦਾ ਜ਼ਿਮੀਂਦਾਰ ਹੁੰਦਾ, ਸ਼ਹਿਰ ਚ ਆ ਕੇ ਕੁਝ ਚਪੜਾਸੀ ਵੀ ਝਿੜਕ ਦਿੰਦਾ, ਉਹ ਬੁੜਿਆ ਪਿੱਛੇ ਹੋ, ਕਿੱਧਰ ਮੂੰਹ ਚੱਕਿਆ, ਰੋਜ਼ ਆ ਜਾਣਾ, ਬੁੱਧਵਾਰ ਨੂੰ ਆਈ, ਸਾਹਿਬ ਹੈ ਨਹੀਂ ਵੀਰਵਾਰ ਨੂੰ ਆਈ। ਉਹ ਬੁੱਧਵਾਰ ਤੇ ਵੀਰਵਾਰ ਆਉਂਦੇ ਹੀ ਨਹੀਂ। ਅਸਲ 'ਚ ਉਹ ਬੁੱਧਵਾਰ ਤੇ ਵੀਰਵਾਰ ਨਹੀਂ ਹੁੰਦੇ, ਅਸਲ 'ਚ ਉਹਨਾਂ ਦਾ ਮਤਲਬ ਹੁੰਦਾ ਬੁੱਧਵਾਰ ਨੂੰ ਆਈ ਤੇ ਕੁਛ ਲਿਆਈ, ਜੇ ਨਹੀਂ ਲਿਆਂਦਾ ਫਿਰ ਵੀਰਵਾਰ ਨੂੰ ਆਈ, ਪਰ ਕੁਛ ਲਿਆਈ। ਉਹ ਆਈ ਤੇ ਲਿਆਈ ਵਾਲਾ ਕੰਮ ਬੰਦ ਕਰਨ ਲੱਗਿਆ। ਹੁਣ ਤੁਹਾਡੇ ਪਿੰਡਾਂ 'ਚ ਪਿੰਡ ਬੋਲਾਂ ਪਿੱਪਲਾਂ ਥੱਲੇ ਪਿੱਪਲਾਂ ਥੱਲੇ ਆ ਕੇ ਤੁਹਾਡੀਆਂ ਰਜਿਸਟਰੀਆਂ ਹੋਣਗੀਆਂ, ਤੁਹਾਡੇ ਆਧਾਰ ਕਾਰਡ ਦੇ ਕੰਮ ਹੋਣਗੇ, ਤੁਹਾਡੇ ਜਾਤੀ ਸਰਟੀਫਿਕੇਟ, ਤੁਹਾਡੇ ਜਿਹੜਾ ਕੰਮ ਹੋਊਗਾ ਤੁਹਾਡੇ ਪਿੰਡ 'ਚ ਅਨਾਉਂਸਮੈਂਟ ਕਰਕੇ ਪਹਿਲਾਂ ਅਫਸਰ ਆਉਣਗੇ ਤੁਹਾਡੇ ਆਲੇ ਦੁਆਲੇ। ਮੈਂ ਕਿਹਾ ਵੀ ਕੁਰਸੀਆਂ ਛੱਡੋ, ਮੈਂ ਮੈਂ ਕਿੰਨੇ ਚਿਰ ਬਹਿਣਾ, ਮੈਂ ਤਾਂ ਤੁਰਿਆ ਹੀ ਰਹਿਣਾ ਰੋਜ਼। ਕੁਰਸੀਆਂ 'ਤੇ ਬੈਠੇ ਰਹਿੰਦੇ ਆ, ਅੱਡੇ ਅੱਡੀਆਂ ਕੁਰਸੀਆਂ ਨੇ, ਚਿੱਟੇ ਰੰਗ ਦੇ ਤੌਲੀਏ ਰੱਖ ਲੈਂਦੇ ਉੱਤੇ, ਤੌਲੀਏ ਪਤਾ ਨਹੀਂ ਕਾਹਦੇ ਵਾਸਤੇ ਰੱਖਦੇ ਆ, ਹਨਾ, ਬੈਠੇ ਰਹਿੰਦੇ ਨੇ। ਮਸ ਟਰਨ ਆਇਆ ਜੀ ਚਾਹ, ਟਰਨ ਲਿਆ ਵੀ ਜੂਸ। ਲੋਕ ਤਾਂ ਨਹੀਂ ਹੈਗੇ, ਲੋਕ ਹੈਗੇ ਨੇ, ਫਿਰ ਪਿਛਲੇ ਦਰਵਾਜ਼ੇ ਵੀ ਚੱਲੀਏ, ਚਲੋ ਸ਼ਾਬਾਸ਼। ਲੋਕਾਂ ਨੂੰ ਤਾਂ ਮਿਲਣਾ ਹੀ ਨਹੀਂ। ਇਹ ਕਿਹੜੀ ਗੱਲ ਹੋ ਗਈ ਵੀ ਪਬਲਿਕ ਸਰਵੈਂਟ ਹੋ ਤੁਸੀਂ, ਲੋਕਾਂ ਦੇ ਸੇਵਕ ਹੋ ਤੁਸੀਂ, ਲੋਕਾਂ ਦੇ ਮਾਲਕ ਬਣ ਕੇ ਬਹਿ ਗਏ। ਇਹ ਨਹੀਂ ਹੋ ਸਕਦਾ ਲੋਕਤੰਤਰ 'ਚ।
ਸੋ ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਮੈਂ ਮੈਨੂੰ ਦੇਖ ਲਓ ਤੁਸੀਂ, ਇੱਕ ਆਮ ਪਿੰਡ ਚੋਂ ਉੱਠ ਕੇ ਕਲਾਕਾਰੀ ਚ ਆ ਕੇ ਤੁਸੀਂ ਬਹੁਤ ਪਿਆਰ ਦਿੱਤਾ। ਜੇ ਮੈਂ ਚਾਹੁੰਦਾ ਪੈਸੇ ਬਹੁਤ ਕਮਾਈ ਜਾਂਦਾ ਉਧਰ, ਮੈਨੂੰ ਕੀ ਲੋੜ ਸੀਗੀ ਪੰਗਾ ਲੈਣ ਦੀ ਉਹਨਾਂ ਨਾਲ? ਪਰ ਫਿਰ ਐਂ ਥੋੜੀ ਹੁੰਦਾ ਕਿ ਆਪਦੀਆਂ ਅੱਖਾਂ ਸਾਹਮਣੇ ਅਸੀਂ ਪੰਜਾਬ ਨੂੰ ਮਰਦਾ ਦੇਖੀ ਜਾਈਏ ਤੇ ਆਪ ਅਸੀਂ ਕਾਮੇਡੀ ਕੈਸਟਾਂ ਕੱਢੀ ਜਾਈਏ। ਹੱਸੂਗਾ ਕਿਵੇਂ? ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ, ਚੁੱਲ੍ਹਿਆਂ ਤੋਂ ਅੱਗ ਬੁਝੀ ਪਈ ਹੈ। ਇਸ ਕਰਕੇ ਆਏ ਪੰਜਾਬ ਦੀ ਰਾਜਨੀਤੀ 'ਚ ਵੀ ਚਲੋ ਜੇ ਇਹ ਨਹੀਂ ਚੱਜ ਦੇ ਨਿਕਲਦੇ, ਚਲੋ ਆਪਾਂ ਹੀ ਕਰਕੇ ਦੇਖ ਲੈਂਦੇ ਹਾਂ। ਜੇ ਇਹ ਚੱਜ ਦੇ ਨਿਕਲੇ ਹੁੰਦੇ, ਅਸੀਂ ਕੀ ਕਰਨ ਆਉਂਦੇ ਇੱਧਰ? ਅਰਵਿੰਦ ਕੇਜਰੀਵਾਲ I R S ਅਫਸਰ ਹੈ, ਇਨਕਮ ਟੈਕਸ ਦਾ ਕਮਿਸ਼ਨਰ ਹੈ, ਉਹਨਾਂ ਦੀ ਘਰ ਵਾਲੀ ਵੀ I R S ਅਫਸਰ ਹੈ, ਇਨਕਮ ਟੈਕਸ ਦੇ ਕਮਿਸ਼ਨਰ ਨੇ ਦੋਨੇ ਮੀਆਂ ਬੀਬੀ। ਬੜੀ ਵਧੀਆ ਜ਼ਿੰਦਗੀ ਜਿਉ ਸਕਦੇ ਸੀ। ਉਹਨੂੰ ਕੀ ਲੋੜ ਸੀ ਇੱਥੇ ਆਲੋਚਨਾ ਕਰਾਉਣ ਦੀ? ਰੋਜ਼ ਗਾਲਾਂ ਕੱਢੀ ਜਾਂਦੇ ਰਹਿੰਦੇ ਉਹਨੂੰ, ਰੋਜ਼ ਈਡੀ ਦੇ ਸਾਹਮਣੇ ਆ ਜਾਂਦੇ ਆ। ਉਹਨੂੰ ਕੀ ਲੋੜ ਸੀ? ਲੋੜ ਤਾਂ ਸੀ, ਇਹ ਪਾਰਟੀਆਂ ਚੱਜ ਦੀਆਂ ਨਹੀਂ ਨਿਕਲੀਆਂ, ਇਹਨਾਂ ਨੇ ਬਰਬਾਦ ਕਰਕੇ ਰੱਖਤਾ ਮੁਲਕ ਦਾ, ਭੱਠਾ ਬਿਠਾਤਾ ਇਹਨਾਂ ਨੇ। ਅੰਗਰੇਜ਼ ਓਨਾ ਨਹੀਂ ਲੁੱਟ ਕੇ ਗਏ ਦੋ ਸੌ ਸਾਲ ਜਿੰਨਾ ਸਾਡੇ ਵਾਲੇ ਸੱਤਰ ਸਾਲ ਲੁੱਟੀ ਬੈਠੇ ਨੇ। ਅੰਗਰੇਜ਼ ਵੀ ਸ਼ਰਮਿੰਦਾ ਹੋਣਗੇ ਵੀ ਸਾਥੋਂ ਨਹੀਂ ਓਨਾ ਕੰਮ ਹੋਇਆ ਜਿੰਨਾ ਆਪ ਹੀ ਕਰੀ ਜਾਂਦੇ ਇਹ ਆਪਦਾ। ਕਰਤਾਰ ਸਿੰਘ ਸਰਾਭਾ ਸਾਢੇ ਤਿੰਨ ਸੌ ਏਕੜ ਜ਼ਮੀਨ ਦਾ ਮਾਲਕ ਆ, ਸਰਾਭਾ ਪਿੰਡ ਹੈ ਲੁਧਿਆਣੇ ਦੇ ਜੜਾਂ 'ਚ। ਜੇ ਅੱਜ ਉਹਦੀ ਕੀਮਤ ਲਾਉਣੀ ਹੋਵੇ, ਜ਼ੀਰੋ ਲਿਖਣੀਆਂ, ਜ਼ੀਰੋ ਲਿਖਦੇ ਲਿਖਦੇ ਥੱਕ ਜਾਓਗੇ, ਇੰਨੀ ਕੀਮਤ ਹੈ। ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ ਤੋਂ ਪਾਇਲਟ ਦਾ ਕੋਰਸ ਕਰ ਲਿਆ ਸੀ ਤੇ ਉੱਨੀ ਸਾਲ ਦੀ ਉਮਰ 'ਚ ਫਾਂਸੀ ਹੋ ਗਈ। ਐਸ ਕਰਕੇ ਉੱਨੀ ਸਾਲ ਦੀ ਉਮਰ 'ਚ ਫਾਂਸੀ ਚੜੇ ਸੀ ਵੀ ਆਹ ਦਿਨ ਦੇਖਣ, ਆਹ ਆਜ਼ਾਦੀ ਦਵਾਉਣੀ ਸੀ ਵੀ ਲੋਕਾਂ ਨੂੰ ਤੁਸੀਂ ਲੁੱਟੀ ਜਾਓ। ਤੁਸੀਂ ਕਦੇ ਦਫ਼ਤਰਾਂ 'ਚ ਲੁੱਟ ਲਏ, ਕਦੇ ਕਿਤੇ ਲੁੱਟ ਲਏ, ਸੜਕ ਤੇ ਜਿੱਥੇ ਪੁਲਿਸ ਨੇ ਨਾਕਾ ਲਾਇਆ ਥਾੜ ਥੱਪੜ ਮਾਰਿਆ ਕੁਛ, ਨਾ ਘਰ ਵਾਲੀ ਹੈ ਨਾਲ ਬੱਚੇ ਨੇ, ਕੋਈ ਨਹੀਂ ਦੇਖਦੇ ਵੀ ਕੋਈ ਕਿਸੇ ਦੀ ਮਾਣ ਇੱਜ਼ਤ ਵੀ ਹੁੰਦਾ। ਇਹ ਆਜ਼ਾਦੀ ਲੈ ਕੇ ਦਿੱਤੀ ਭਗਤ ਸਿੰਘ ਹੋਰਾਂ ਨੇ ਸਾਨੂੰ। ਇਹ ਬੰਦ ਹੋਊਗਾ, ਲੋਕਾਂ ਦੀ ਇੱਜ਼ਤ ਮਾਣ ਸਤਿਕਾਰ ਸ਼ੁਰੂ ਹੋਊਗਾ। ਪਹਿਲੇ ਦਿਨ ਮੈਂ ਕਿਹਾ ਸੀਗਾ ਕਿ ਪੰਜਾਬ ਦੇ ਵਿੱਚ ਜਿਹੜਾ ਹੁਣ ਹੋਇਆ ਨਾ, ਇਹ ਬਾਨਵੇਂ ਸੀਟਾਂ ਤੁਸੀਂ ਦਿੱਤੀਆਂ ਨੇ, ਤੇ ਇਹ ਹੁਣ ਜਿਹੜੀ ਸਰਕਾਰ ਹੈ ਇਹ ਲੋਕਾਂ ਦੀ ਇੱਜ਼ਤ ਤੇ ਮਾਣ ਸਤਿਕਾਰ ਬਹਾਲ ਕਰੂਗੀ। ਗਰੀਬਾਂ ਦੇ ਸਕੂਲ ਹੀ ਹੋਰ ਨੇ, ਅਮੀਰਾਂ ਦੇ ਸਕੂਲ ਹੋਰ ਨੇ। ਗਰੀਬਾਂ ਦਾ ਸਿਲੇਬਸ ਹੀ ਹੋਰ ਹੈ, ਅਮੀਰਾਂ ਦਾ ਸਿਲੇਬਸ ਹੋਰ ਹੈ। ਗਰੀਬਾਂ ਦੇ ਹਸਪਤਾਲ ਹੋਰ ਨੇ, ਗਰੀਬਾਂ ਦੇ ਹਸਪਤਾਲ ਹੋਰ ਨੇ। ਕੀ ਗੱਲ ਵੀ ਜਿਉਣ ਦਾ ਤਾਂ ਸਾਰਿਆਂ ਨੂੰ ਹੱਕ ਹੈ, ਪੜਨ ਪੜ੍ਹਾਈ ਤਾਂ ਘੱਟੋ ਘੱਟ ਇੱਕੋ ਜਿਹੀ ਹੋਵੇ। ਮੋਦੀ ਜੀ ਰੋਜ਼ ਕਹਿੰਦੇ ਆ ਵਨ ਨੇਸ਼ਨ ਵਨ ਇਲੈਕਸ਼ਨ, ਇੱਕ ਦਿਨ ਐਂ ਵੀ ਕਹਿ ਦੋ ਜਨਾਬ ਵਨ ਨੇਸ਼ਨ ਵਨ ਐਜੂਕੇਸ਼ਨ, ਇੱਕੋ ਜਿਹੀ ਪੜ੍ਹਾਈ ਸਾਰੇ ਦੇਸ਼ 'ਚ। ਨੰਬਰ ਘੱਟ ਵੱਧ ਆ ਜਾਣ, ਚਲੋ ਬੱਚੇ ਦੀ ਮਿਹਨਤ ਤੇ ਡਿਪੈਂਡ ਹੈ, ਪਰ ਘੱਟੋ ਘੱਟ ਸਿਲੇਬਸ ਤਾਂ ਇੱਕੋ ਜਿਹਾ ਹੋਵੇ। ਪਰ ਉਹ ਕਿਉਂ ਕਹਿਣ, ਉਹ ਤਾਂ ਆਪ ਨਹੀਂ ਕਦੇ ਐਜੂਕੇਸ਼ਨ ਵਾਲੇ ਪਾਸੇ ਗਏ। ਉਹ ਪੇਪਰ ਕਿਵੇਂ ਦੇਣੇ ਨੇ ਇਹੀ ਸਮਝਾਈ ਜਾਂਦੇ ਹੁੰਦੇ ਨੇ। ਮੈਂ ਕਿਹਾ ਆਪ ਕਦੇ ਦਿੱਤੇ ਸੀ? ਬੱਚਿਆਂ ਨੂੰ ਕਹਿੰਦੇ ਅੱਜ ਮੋਦੀ ਜੀ ਪੇਪਰ ਦੇਣੇ ਸਿਖਾਉਣਗੇ। ਮੈਂ ਕਿਹਾ ਆਪ ਦਿੱਤੇ ਕਦੇ? ਇਹ ਹਰ ਵਕਤ ਹੀ ਜਦੋਂ ਦੀ ਸੁਰਤ ਸੰਭਾਲੀ ਹੈ, ਇੱਕ ਮੌਕਾ ਹੋਰ ਦੇ ਦਿਓ ਜੀ। ਤੁਰਿਆ ਜਾਂਦਾ ਨਹੀਂ, ਚਾਰ ਬੰਦੇ ਇਧਰੋਂ ਫੜਦੇ ਆ, ਚਾਰ ਇਧਰੋਂ ਚੱਕ ਕੇ ਸਟੇਜ ਤੇ ਲੈ ਕੇ ਜਾਂਦੇ। ਜਾਣ ਸਾਰ ਕਹਿੰਦਾ ਇੱਕ ਮੌਕਾ ਹੋਰ, ਉਹ ਬੱਸ ਕਰੋ ਯਾਰ ਹੁਣ।
ਉਹ ਅਸੀਂ ਮੌਕੇ ਦਿੰਦੇ ਦਿੰਦੇ ਥੱਕ ਗਏ ਹੋਏ, ਤੁਸੀਂ ਨਹੀਂ ਥੱਕੇ ਲੁੱਟ ਲੁੱਟ ਕੇ। ਦੋ ਹਜ਼ਾਰ ਵੀਹ ਦੀਆਂ ਇਲੈਕਸ਼ਨਾਂ ਸੀ ਦਿੱਲੀ ਦੀਆਂ, ਦੋ ਮਹੀਨੇ ਵੋਟਾਂ 'ਚ ਰਹਿੰਦੇ ਸੀ ਬਸ। ਟੀਵੀ ਤੇ ਆ ਕੇ ਕਹਿਤਾ, ਦਿੱਲੀ ਵਾਲੋ अगर मेरे पौने पांच साल के काम अच्छे लगे तो वोट दे देना, वरना मुझे वोट मत देना। ਆਹ ਗੱਲ ਕਹਿਣ ਵਾਸਤੇ ਜਿਗਰਾ ਚਾਹੀਦਾ, ਜਿਗਰਾ ਚਾਹੀਦਾ, ਜਿਗਰਾ। ਇਹ ਕਹਿ ਕੇ ਦਿਖਾਉਣ ਵੀ ਸਾਡੇ ਕੰਮਾਂ ਤੇ ਵੋਟ ਦੇ। ਕੰਮ ਤਾਂ ਕੀਤਾ ਨਹੀਂ ਕੋਈ, ਕੰਮ ਤਾਂ ਕੀਤਾ ਹੀ ਨਹੀਂ ਕੋਈ, ਲੁੱਟਿਆ ਬਸ। ਆਹ ਕੋਈ ਦਾ ਢਾਬਾ ਚੱਲਦਾ ਉਹ ਦੱਬ ਲਓ, ਕਿਸੇ ਦੀ ਬੱਸ ਭਰੀ ਜਾਂਦੀ ਉਹ ਰੂਟ ਲੈ ਲਓ, ਉਹ ਕੋਈ ਕੋਈ ਰੇਤੇ ਦੀਆਂ ਖੱਡਾਂ ਸਾਡੀਆਂ, ਸ਼ਰਾਬਾਂ ਦੇ ਠੇਕੇ ਸਾਡੇ। ਪਤਾ ਨਹੀਂ ਤਾਂ ਧਰਮਰਾਜ ਨਾਲ ਗੱਲ ਹੋ ਗਈ ਵੀ ਤੁਹਾਡੇ ਵਾਲੇ ਪੈਸੇ ਤਾਂ ਆ ਸਕਦੇ ਨੇ ਨਾਲ। ਉਹ ਚਿੱਠੀ ਚੁੱਠੀ ਨਾਲ ਲਿਖਾਈ ਫਿਰਦੇ ਹੋਣ ਕਿਤੇ ਧਰਮਰਾਜ ਤੋਂ ਨਕਲੀ, ਉਹ ਵੀ ਨਕਲੀ ਲਿਖਾਉਣਗੇ, ਹੋਰ ਤਾਂ ਕਿੱਥੋਂ ਲਿਖਾਉਣਗੇ। ਰੱਬ ਤਾਂ ਇਹਨਾਂ ਦੇ ਨੇੜੇ ਨਹੀਂ ਲੱਗਦਾ ਹੋਣਾ। ਰੱਬ ਵੀ ਕਹਿੰਦਾ ਹੋਣਾ ਜੇ ਮੈਂ ਨੇੜੇ ਗਿਆ ਮੈਨੂੰ ਨਾ ਵੇਚ ਕੇ ਖਾ ਜਾਣੇ। ਵੇਚ ਹੀ ਰਹੇ ਆ, ਰੱਬ ਦੇ ਨਾਂ ਤੇ ਵੀ ਤਾਂ ਖਾ ਹੀ ਰਹੇ ਆ, ਧਰਮ ਦੇ ਨਾਂ ਤੇ ਵੀ ਖਾ ਹੀ ਰਹੇ ਆ। ਕੋਈ ਨਹੀਂ, ਉਹ ਹੈਗਾ ਤਾਂ ਨੀਲੀ ਛਤਰੀ ਵਾਲਾ, ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਹੁਣ ਮੱਤ ਵੱਜੀ ਹੋਈ ਪਈ ਹੈ, ਉਹ ਅਕਾਲੀ ਦਲ ਵਾਲਿਆਂ ਨੇ ਸ਼ੁਰੂ ਕਰ ਲਈ ਪੰਜਾਬ ਬਚਾਓ ਯਾਤਰਾ। ਉਹ ਤੁਹਾਡੇ ਤੋਂ ਤਾਂ ਬਚਾਇਆ ਹਜੇ ਦੋ ਵੀਹ ਕੁ ਮਹੀਨੇ ਪਹਿਲਾਂ, ਹੋਰ ਕੀ ਤੋਂ ਬਚਾਈਏ ਹੁਣ? ਤੁਸੀਂ ਤਾਂ ਮਾਰਨ ਵਾਲੇ ਉਹਨੂੰ। ਪੰਜਾਬ ਬਚਾਓ ਕਹਿੰਦੇ ਆ। ਹਾਂ, ਅਸਲ 'ਚ ਉਹ ਪੰਜਾਬ ਬਚਾਓ ਨਹੀਂ ਹੈਗਾ, ਉਹ ਪਰਿਵਾਰ ਬਚਾਓ ਯਾਤਰਾ ਹੈ ਵੀ ਸਾਡਾ ਪਰਿਵਾਰ ਬਚਾਓ। ਮਜੀਠੇ ਤੋਂ ਸ਼ੁਰੂ ਕਰ ਲਿਆ, ਇੱਥੇ ਮੇਰਾ ਸਾਲਾ ਉਹਨੂੰ ਬਚਾਓ। ਫਿਰ ਕੈਰੋਂ ਚਲੇ ਗਏ, ਕਹਿੰਦੇ ਇੱਥੇ ਸਾਡਾ ਭਾਈ ਹੈ ਉਹਨੂੰ ਬਚਾਓ। ਫਿਰ ਫਿਰੋਜ਼ਪੁਰ ਲੰਘ ਗਏ, ਕਹਿੰਦੇ ਇੱਥੋਂ ਮੈਂ ਹੁੰਨਾ ਐਮਪੀ ਮੈਨੂੰ ਬਚਾਓ। ਫਿਰ ਬਠਿੰਡੇ ਲੈ ਗਏ, ਕਹਿੰਦੇ ਇੱਥੇ ਭਾਈ ਹਰਸਿਮਰਤ ਕੌਰ ਹੈ ਉਹਨੂੰ ਬਚਾਓ। ਕੀ ਗੱਲ ਵੀ ਅਸੀਂ ਆਪਦੇ ਪਰਿਵਾਰ ਤਾਂ ਉਜਾੜਤੇ, ਸਾਡੇ ਪਰਿਵਾਰ ਉਜਾੜ ਕੇ ਆਪਦੇ ਪਰਿਵਾਰ ਬਚਾਉਣ ਦੀ ਸਾਡੀ ਗਰੰਟੀ ਲੈਂਦੇ ਹੋ ਸਾਨੂੰ? ਰਜਿਸਟਰੀ ਕਰਾਈਏ ਅਸੀਂ ਪਰਿਵਾਰ ਬਚਾਈਏ? ਕਿਉਂ ਬਚਾਈਏ? ਮੱਤ ਵੱਜੀ ਹੋਈ ਹੈ ਉਹਨਾਂ ਦੀ, ਮੱਤ ਵੱਜੀ ਹੋਈ ਹੈ। ਸੋ ਇਹਨਾਂ ਨੂੰ ਮੂੰਹ ਨਾ ਲਾਇਓ। ਦੇਖੋ ਇਹ ਕੀ ਕਰਦੇ ਆ, ਇਹ ਇਹ ਬੀਜੇਪੀ ਵਾਲੇ ਤਾਂ ਖਾਸ ਤੌਰ ਤੇ ਖੋਹਦੇ ਆ ਇਹ ਵੀ ਇਹਨੂੰ ਇਹਦੇ ਐਮਐਲਏ ਤੋੜ ਲਓ, ਇਹਦੇ ਐਮਪੀ ਤੋੜ ਲਓ, ਇਹਨੂੰ ਪੈਸੇ ਦੇ ਦਿਓ, ਲਾਲਚ ਦੇ ਦਿਓ। ਆ ਚੰਡੀਗੜ੍ਹ ਕੀ ਹੋਇਆ ਦੇਖਿਆ ਤੁਸੀਂ? ਚੰਡੀਗੜ੍ਹ ਦੇ ਮੇਅਰ ਦੀਆਂ ਵੋਟਾਂ ਕਿਵੇਂ ਗਿਣੀਆਂ ਸੀ ਦੇਖੀਆਂ? ਛੱਤੀ ਵੋਟਾਂ ਗਿਣੀਆਂ, ਛੱਤੀ। ਤੇ ਵੋਟਾਂ ਕਿਵੇਂ ਗਿਣ ਰਿਹਾ ਸੀ ਉਹ ਜਿਹੜਾ ਇਹਨਾਂ ਦਾ ਅਫਸਰ ਸੀਗਾ? ਇਹਨਾਂ ਦਾ ਅਫਸਰ ਕਾਹਦਾ, ਇਹਨਾਂ ਦਾ ਵਰਕਰ ਹੀ ਸੀਗਾ ਬੀਜੇਪੀ ਦਾ। ਵੋਟ ਕਾ ਆਲੇ ਦੁਆਲੇ ਕੈਮਰੇ ਲੱਗੇ ਹੋਏ ਨੇ। ਉਹ ਫਿਰ ਐਂ ਹੁੰਦਾ ਨਾ, ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ, ਕਿਤੇ ਉਸ ਉਹ ਦਿਨ ਸਾਧ ਦਾ ਸੀ ਕਿਤੇ ਕੁਦਰਤੀ। ਐਂ ਵੋਟਾਂ ਐਂ ਕਰਕੇ ਖਰਾਬ, ਵੋਟ ਤੇ ਨਾ ਕਾਟਾ ਮਾਰ ਕੇ ਖਰਾਬ ਕਰਕੇ ਨਾਲੇ ਐਂ ਦੇਖਦਾ ਸੀ ਕੈਮਰਾ ਤਾਂ ਨਹੀਂ ਚੱਲਦਾ। ਇੰਨਾ ਵਧੀਆ ਵੀ ਐਕਟਰ ਹੈ ਨਹੀਂ ਸੀ ਉਹ, ਉਦੋਂ ਗੱਲ ਬਣੀ ਨਹੀਂ। ਐਂ ਕਰਕੇ ਉਹ ਛੱਤੀ ਵੋਟਾਂ ਚੋਂ ਅੱਠ ਵੋਟਾਂ ਕੈਂਸਲ ਕਰਤੀਆਂ, ਅੱਠ ਦੀਆਂ ਅੱਠ aam aadmi party ਦੀਆਂ। ਜੋ ਅੱਠ ਪੈਂਦੀਆਂ ਨੇ ਸਾਡਾ ਮੇਅਰ ਬਣਦਾ। ਅਸੀਂ ਸੁਪਰੀਮ ਕੋਰਟ ਚਲੇ ਗਏ, ਚੀਫ ਜਸਟਿਸ ਆਫ ਇੰਡੀਆ ਨੇ ਬੁਲਾਇਆ, ਕਹਿੰਦੇ ਆ ਜਾ, ਤੂੰ ਐਂ ਕਿਉਂ ਲਾਇਆ ਸੀ ਮੋਹਰਾਂ? ਕਹਿੰਦਾ ਜੀ ਉਹ ਖਰਾਬ ਸੀ ਪਹਿਲੀ ਤਾਂ ਲਾਈਆਂ ਸੀ ਮੈਂ ਉਹਨਾਂ ਤੇ। ਕਹਿੰਦਾ ਲਿਆ ਕੱਢ ਕੇ ਦਿਖਾ। ਉਸੇ ਤੋਂ ਗਣਵਾਈਆਂ, ਕਹਿੰਦਾ ਦੇਖ ਕੀ ਖਰਾਬੀ ਐ ਚ, ਚੱਲ ਗਿਣ। ਉੱਥੇ ਹੀ ਡਿਕਲੇਅਰ ਕੀਤਾ ਕਿ ਮੇਅਰ ਚੰਡੀਗੜ੍ਹ ਦਾ aam aadmi party ਦਾ ਹੋਊਗਾ। ਐਂ ਹੁੰਦਾ। ਉਹ ਯਾਰ ਤੁਸੀਂ ਜਿੱਤ ਲਓ, ਵੋਟਾਂ ਰਾਹੀਂ ਜਿੱਤ ਲਓ। ਕਦੋਂ ਅਸੀਂ ਫਤਵਾ, ਮੋਦੀ ਸਾਹਿਬ ਨੂੰ ਫਤਵਾ ਮਿਲਿਆ, ਸਿਰ ਮੱਥੇ ਹੈ ਜੀ, ਇਹ 'ਚ ਕਿਹੜੀ ਗੱਲ ਹੈ, ਲੋਕਾਂ ਦਾ ਫਤਵਾ ਹੈ। ਤੁਸੀਂ ਵੋਟਾਂ ਰਾਹੀਂ ਜਿੱਤ ਲਓ, ਆ ਗਿਣਤੀਆਂ ਮਿਣਤੀਆਂ ਰਾਹੀਂ ਤਾਂ ਨਾ ਜਿੱਤੋ ਨਾ ਕਿ ਉਹਦੀਆਂ ਵੋਟਾਂ ਕੱਟ ਲਓ, ਇਹਦੀਆਂ ਗਿਣ ਲਓ, ਇਹਦੀਆਂ ਕਢਾ ਦਿਓ, ਇਹਦੀਆਂ ਹਟਾ ਦਿਓ, ਇਹਦੀਆਂ ਕੈਂਸਲ ਕਰ ਦਿਓ। ਇਹ ਤਾਂ ਗਲਤ ਹੋ ਗਿਆ ਨਾ।